ਭਾਈ ਮੱਖਣ ਸ਼ਾਹ ਲੁਬਾਣਾ, ਇਹਨਾਂ ਦੇ ਨਾਮ ਦੇ ਨਾਲ ਇਹਨਾਂ ਦੀ ਇੱਕ ਕਾਸਟ ਜੁੜਦੀ ਹੈ ਲੁਬਾਣਾ। ਲੁਬਾਣਾ ਜਿਹੜਾ ਹੈ ਇੱਕ ਕਬੀਲਾ ਸੀ। ਲੁਬਾਣਿਆਂ ਦਾ ਜੇ ਇਤਿਹਾਸ ਵੇਖਿਆ ਜਾਵੇ ਤੇ ਬਹੁਤ ਹੀ ਪੁਰਾਣਾ ਹੈ, ਕਈ ਸੌ ਸਾਲ ਪੁਰਾਣਾ ਹੈ। ਜਿੱਥੋਂ ਤੱਕ ਇਤਿਹਾਸਕਾਰਾਂ ਨੇ ਖੋਜ ਕੀਤੀ ਹੈ, ਇਹ ਇਹਨਾਂ ਦਾ ਇਤਿਹਾਸ ਲੱਭਿਆ ਹੈ ਸੰਨ 1340 ਈਸਵੀ ਤੋਂ। ਉਸ ਸਮੇਂ ਇੱਕ ਰਾਜਾ ਹੁੰਦਾ ਸੀ, ਰਾਜਾ ਧਜ, ਤੇ ਉਹ ਰਾਜਾ ਸੀ ਬਹੁਤ ਹੀ ਵੱਡਾ, ਜਿਹੜਾ ਸੀ ਰਾਜਾ ਸੀ ਪ੍ਰਜਾ ਦਾ, ਆਪਣੇ ਏਰੀਏ ਦੇ, ਆਪਣੇ ਇਲਾਕੇ ਦਾ ਬਹੁਤ ਵੱਡਾ ਤੇ ਬੜਾ ਹੀ ਮੰਨਿਆ ਪਰਮੰਨਿਆ ਰਾਜਾ ਸੀ। ਤੇ ਉਹਨਾਂ ਦੀ ਅੱਗੋਂ ਸੰਤਾਨ ਸੀ, ਉਹਨਾਂ ਦਾ ਪੁੱਤਰ ਸੀ ਅੱਗੋਂ ਕੋਧਜ, ਤੇ ਕੋਧਜ ਦਾ ਪੁੱਤਰ ਸੀ ਕਰਨ, ਤੇ ਕਰਨ ਦਾ ਪੁੱਤਰ ਸੀ ਕੇਸ਼ਵ, ਤੇ ਕੇਸ਼ਵ ਦਾ ਸੀ ਚਾਡਾ, ਚਾਡਾ ਦਾ ਥਿੱਡਾ। ਇੱਦਾਂ ਕਰਦਿਆਂ ਕਰਦਿਆਂ 8-10 ਪੀੜ੍ਹੀਆਂ ਅਗਾਂਹ ਜਦੋਂ ਆਈਆਂ ਤੇ ਉਸ ਸਮੇਂ ਇੱਕ ਇਹਨਾਂ ਦੀ ਪੀੜ੍ਹੀ ਵਿੱਚੋਂ ਹੋਇਆ ਸਾਵਣ ਨਾਇਕ। ਉਹ ਵੀ ਬਹੁਤ ਵੱਡਾ ਜ਼ਮੀਂਦਾਰ ਸੀ ਤੇ ਬਹੁਤ ਵੱਡੀ ਹੀ ਜਾਇਦਾਦ ਦਾ ਮਾਲਕ ਸੀ। ਜਿਹੜਾ ਸਾਵਣ ਨਾਇਕ ਹੈ, ਇਹਨਾਂ ਦੀ ਕੁੱਲ ਵਿੱਚੋਂ ਇਹਨਾਂ ਦੇ ਨਾਲ ਮੁਲਾਕਾਤ ਹੋਈ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਕਰਦੇ ਪਏ ਸਨ, ਮਾਨ ਸਰੋਵਰ ਵੱਲੋਂ ਹੁੰਦਿਆਂ ਹੋਇਆਂ ਬੰਗਲਾਦੇਸ਼ ਇਸ ਪਾਸੋਂ ਹੁੰਦਿਆਂ ਜਦੋਂ ਪਹੁੰਚੇ ਨੇ ਗੁਜਰਾਤ ਵੱਲ, ਤੇ ਇਸ ਸਮੇਂ ਇੱਥੇ ਇਹਨਾਂ ਦੀ ਬਹੁਤ ਵੱਡੀ ਹਵੇਲੀ ਸੀ ਸਾਵਣ ਨਾਇਕ ਦੀ। ਤੇ ਜਦੋਂ ਸਤਿਗੁਰਾਂ ਨੇ ਵੇਖਿਆ ਕਿ ਬਹੁਤ ਵੱਡੀ ਇੱਕ ਹਵੇਲੀ ਹੈ, ਇਤਿਹਾਸ ਵਿੱਚ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਜੀ ਨੇ, ਤੇ ਜਦੋਂ ਲਾਗੋਂ ਦੀ ਲੰਘਦੇ ਨੇ ਤੇ ਇਹਨਾਂ ਦੀ ਹਵੇਲੀ ਤੇ ਪੁਰਾਣੇ ਸਮਿਆਂ ਵਿੱਚ ਜਦੋਂ ਕਿਸੇ ਅਮੀਰ ਦੀ ਪਛਾਣ ਕਰਨੀ ਹੁੰਦੀ ਸੀ ਤੇ ਅਮੀਰਾਂ ਦੀ ਕੋਈ ਜ਼ਿਆਦਾ ਬੈਂਕ ਬੈਲੈਂਸ ਜਾਂ ਉਸ ਸਮੇਂ ਕੋਈ ਨਾਮ ਨਹੀਂ ਹੁੰਦਾ ਸੀ, ਉਹਨਾਂ ਦੀ ਪਛਾਣ ਦਾ ਇੱਕ ਹੀ ਇਹ ਮਾਤਰ ਸਾਧਨ ਸੀ। ਤੇ ਜਿੰਨਾ ਵੱਡਾ ਅਮੀਰ ਬੰਦਾ ਹੁੰਦਾ ਸੀ, ਉਹ ਆਪਣੀਆਂ ਹਵੇਲੀਆਂ ਤੇ ਆਪਣੇ ਘਰਾਂ ਤੇ ਓਨੇ ਹੀ ਜ਼ਿਆਦਾ ਝੰਡੇ ਝੁਲਾਉਂਦਾ ਸੀ। ਤੇ ਜਿੰਨੇ ਜ਼ਿਆਦਾ ਝੰਡੇ ਝੂਲਦੇ ਸਨ, ਲੋਕ ਦੂਰੋਂ ਵੇਖ ਕੇ ਅੰਦਾਜ਼ਾ ਲਗਾ ਲੈਂਦੇ ਸੀ ਕਿ ਇਹ ਬਹੁਤ ਵੱਡਾ ਜ਼ਮੀਂਦਾਰ ਹੈ, ਬਹੁਤ ਵੱਡਾ ਅਮੀਰ ਬੰਦਾ ਹੈ। ਤੇ ਇਹਨਾਂ ਦੇ ਘਰ ਦੇ ਉੱਤੇ ਵੀ, ਇਹਨਾਂ ਦੀ ਹਵੇਲੀ ਤੇ ਵੀ, ਸਾਵਣ ਨਾਇਕ ਦੀ ਹਵੇਲੀ ਤੇ ਬੜੇ ਝੰਡੇ ਝੂਲਦੇ ਸਨ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਇਹ ਕੌਣ ਹੈ, ਬਹੁਤ ਵੱਡੀ ਹਵੇਲੀ ਦਾ ਮਾਲਕ ਹੈ। ਤੇ ਕਿਸੇ ਨੇ ਦੱਸਿਆ ਉਹਨਾਂ ਦੇ ਇਲਾਕੇ ਦੇ ਨੇ ਕਿ ਇਹ ਸਾਵਣ ਨਾਇਕ ਹੈ, ਬਹੁਤ ਵੱਡਾ ਜ਼ਮੀਂਦਾਰ ਹੈ। ਤੇ ਉਸ ਸਮੇਂ ਸਾਵਣ ਨਾਇਕ ਨੂੰ ਪਤਾ ਚੱਲਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਇੱਧਰ ਆਏ ਨੇ। ਤੇ ਉਹ ਆਇਆ, ਸੰਗਤ ਕੀਤੀ, ਤੇ ਸੰਗਤ ਕਰਨ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਤੇਰੇ ਕੋਲ ਇੰਨਾ ਧਨ ਹੈ, ਤੂੰ ਇੰਨਾ ਵੱਡਾ ਜ਼ਮੀਂਦਾਰ ਹੈ, ਤੇ ਇੰਨਾ ਧਨ, ਇੰਨੇ ਪਦਾਰਥ ਤੂੰ ਕੀ ਕਰੇਂਗਾ, ਨਾਲ ਤੇ ਕੁਝ ਵੀ ਨਹੀਂ ਜਾਣਾ। ਭਲਾ ਤੇਰਾ ਇਹਦੇ ਵਿੱਚ ਹੀ ਹੈ ਕਿ ਤੂੰ ਲੋੜਵੰਦਾਂ ਦੀ ਸੇਵਾ ਕਰਿਆ ਕਰ।
ਤੇ ਕੁਝ ਆਪਣੇ ਜਿੰਨਾ ਵੀ ਤੂੰ ਕਮਾਈ ਕਰਦਾ, ਕੁਝ ਨਾ ਕੁਝ ਜ਼ਰੂਰ ਕੱਢਿਆ ਕਰ ਗਰੀਬਾਂ ਲੋੜਵੰਦਾਂ ਦੀ ਸਹਾਇਤਾ ਵਾਸਤੇ। ਤੇ ਇਤਿਹਾਸ ਵਿੱਚ ਲਿਖਿਆ ਕਿ ਉਹ ਸਾਵਣ ਨਾਇਕ ਜਿਹੜਾ ਹੈ, ਇਹਨਾਂ ਦੀ ਕਾਸਟ ਵਿੱਚੋਂ ਪਹਿਲਾ ਸਿੱਖ ਬਣਿਆ ਗੁਰੂ ਘਰ ਦਾ, ਤੇ ਉਹਨਾਂ ਨੇ ਸਤਿਗੁਰਾਂ ਦੀ ਸਿੱਖੀ ਧਾਰਨ ਕੀਤੀ। ਫਿਰ ਇਸੇ ਤੋਂ ਹੀ ਇਹਨਾਂ ਦੀ ਪੀੜ੍ਹੀ ਲੁਬਾਣਿਆਂ ਦੀ ਗੁਰੂ ਘਰ ਦੇ ਨਾਲ ਜੁੜ ਗਈ। ਲੁਬਾਣੇ ਤੇ ਵਣਜਾਰੇ, ਇਹਨਾਂ ਦੋਨਾਂ ਦਾ ਕੰਮ ਹੀ, ਲੁਬਾਣੇ ਦਾ ਅਰਥ ਵੀ ਹੁੰਦਾ ਹੈ ਲੂਣ ਵਾਲਾ ਬਾਣਾ, ਭਾਵ ਕਿ ਵਪਾਰ ਕਰਨਾ। ਪਹਿਲਾਂ ਪੁਰਾਣੇ ਸਮਿਆਂ ਵਿੱਚ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਢੋਆ ਢੁਆਈ ਦਾ ਕੰਮ ਕਰਦੇ ਸਨ, ਮਾਲ ਇੱਧਰੋਂ ਢੋਣਾ, ਇੱਧਰੋਂ ਵਪਾਰ ਕਰਨਾ। ਖਾਸ ਮੇਨ ਜਿਹੜਾ ਕਾਰਜ ਸੀ ਵਪਾਰ ਕਰਨਾ। ਵਣਜਾਰਿਆਂ ਦਾ ਵੀ ਕੰਮ ਹੈ ਵਣਜ ਕਰਨਾ, ਵਪਾਰ ਕਰਨਾ, ਤੇ ਲੁਬਾਣਿਆਂ ਦਾ ਵੀ ਜਿਹੜਾ ਮੁੱਖ ਕਾਰਜ ਸੀ, ਜਿਨ੍ਹਾਂ ਤੋਂ ਇਹਨਾਂ ਦੀ ਕਾਸਟ ਪੈਦਾ ਹੋਈ, ਉਹਨਾਂ ਦਾ ਕਾਰਜ ਸੀ ਵਪਾਰ ਕਰਨਾ। ਵਪਾਰੀ ਇਹਨਾਂ ਦਾ ਵਪਾਰ ਮੁੱਖ ਇਹਨਾਂ ਦਾ ਕਾਰਜ, ਜਿਵੇਂ ਜੱਟਾਂ ਦਾ ਕੰਮ ਹੁੰਦਾ ਕਿਸਾਨੀ ਕਰਨਾ। ਤੇ ਇਸੇ ਤਰ੍ਹਾਂ ਇਹਨਾਂ ਦੇ ਫਿਰ ਕੁੱਲ ਚੱਲੀ ਤੇ ਨਾਲ ਹੀ ਇਹ ਗੁਰੂ ਘਰ ਦੇ ਨਾਲ ਸ਼ੁਰੂ ਤੋਂ ਹੀ, ਗੁਰੂ ਨਾਨਕ ਪਾਤਸ਼ਾਹ ਤੋਂ ਹੀ ਇਹ ਜਿਹੜੀ ਹੈ ਕੁੱਲ ਗੁਰੂ ਘਰ ਦੇ ਨਾਲ ਜੁੜ ਗਈ। ਤੇ ਸਾਵਣ ਨਾਇਕ ਦਾ ਅਗਾਂਹ ਜਦੋਂ ਪੀੜ੍ਹੀ ਵਧੀ ਤੇ ਸਾਵਣ ਨਾਇਕ ਦਾ ਅਗਾਂਹ ਪੁੱਤਰ ਸੀ ਬਾਬਾ ਅਰਥਾ। ਇਹ ਵੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਿਆ, ਸੇਵਾ ਕੀਤੀ। ਫਿਰ ਬਾਬੇ ਅਰਥੇ ਦਾ ਅਗਾਂਹ ਪੁੱਤਰ ਸੀ ਬਾਬਾ ਬੀਨਾ, ਤੇ ਫਿਰ ਬਾਬੇ ਬੀਨੇ ਦਾ ਪੁੱਤਰ ਸੀ ਅਗਾਂਹ ਬਾਬਾ ਦਾਸਾ। ਭਾਈ ਦਾਸਾ ਜੀ ਜਿਹੜੇ ਸਨ, ਉਹੀ ਮੱਖਣ ਸ਼ਾਹ ਲੁਬਾਣੇ ਦੇ ਪਿਤਾ ਜੀ ਦਾ ਨਾਮ ਹੈ। ਸੋ ਇਹਨਾਂ ਦੀ ਕੁੱਲ ਚਲਦੀ ਚਲਦੀ ਭਾਈ ਦਾਸਾ ਜੀ ਤੱਕ ਆਈ ਤੇ ਦਾਸਾ ਜੀ ਦੇ ਘਰ ਫਿਰ ਭਾਈ ਮੱਖਣ ਸ਼ਾਹ ਲੁਬਾਣੇ ਦਾ ਜਨਮ ਹੋਇਆ 1589 ਈਸਵੀ ਵਿੱਚ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਸ ਸਮੇਂ ਗੁਰਤਾ ਗੱਦੀ ਤੇ ਸਨ, ਜਦੋਂ ਭਾਈ ਦਾਸਾ ਜੀ ਗੁਰੂ ਦੇ ਚਰਨਾਂ ਨਾਲ ਜੁੜ ਕੇ ਸੇਵਾ ਕਰਦੇ ਸਨ। ਤੇ ਪਹਿਲੀ ਵਾਰੀ ਭਾਈ ਮੱਖਣ ਸ਼ਾਹ ਲੁਬਾਣਾ ਜਦੋਂ ਗੁਰੂ ਘਰ ਵਿੱਚ ਆਏ, ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਤਾ ਗੱਦੀ ਦੇ ਸੁਭਾਏ ਮਾਨ ਸਨ। ਸੰਨ 1604 ਈਸਵੀ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੋਇਆ ਪੋਥੀ ਸਾਹਿਬ ਦੇ ਰੂਪ ਵਿੱਚ, ਉਸ ਸਮੇਂ ਇਹਨਾਂ ਦੇ ਪਿਤਾ ਜੀ ਭਾਈ ਦਾਸਾ ਜੀ ਆਪਣੇ ਪੁੱਤਰ ਮੱਖਣ ਸ਼ਾਹ ਲੁਬਾਣੇ ਨੂੰ ਪਹਿਲੀ ਵਾਰ ਗੁਰੂ ਘਰ ਵਿੱਚ ਲੈ ਕੇ ਆਏ। ਸਭ ਤੋਂ ਪਹਿਲੀ ਵਾਰ ਦਰਸ਼ਨ ਦੀਦਾਰੇ ਕੀਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਤੇ ਸੇਵਾ ਤੇ ਸਿਮਰਨ ਇਹਨਾਂ ਦੇ ਘਰ ਸ਼ੁਰੂ ਤੋਂ ਚੱਲਦਾ ਆ ਰਿਹਾ ਸੀ। ਗੁਰੂ ਨਾਨਕ ਪਾਤਸ਼ਾਹ ਤੋਂ ਹੀ ਜਦੋਂ ਸਾਵਣ ਨਾਇਕ ਜਿਹੜਾ ਸੀ, ਉਹਨੇ ਹੀ ਇਹ ਬਚਨ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਕਿ ਜਦ ਤੱਕ ਸਾਡੀ ਕੁੱਲ ਰਵੇਗੀ, ਸਾਡੇ ਆਪ ਜੀ ਦੀ ਕਿਰਪਾ ਬਣੀ ਰਵੇਗੀ, ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਗੁਰੂ ਘਰ ਵਾਸਤੇ ਤੇ ਲੋੜਵੰਦਾਂ ਦੀ ਸਹਾਇਤਾ ਵਾਸਤੇ ਹਮੇਸ਼ਾ ਹੀ ਦਸਵੰਧ ਜਿੰਨਾ ਵੀ ਹਿੱਸਾ ਸਾਡੀ ਕਮਾਈ ਚੋਂ ਨਿਕਲਦਾ ਹੈ, ਜ਼ਰੂਰ ਕੱਢਿਆ ਕਰਾਂਗੇ। ਤੇ ਇਹ ਜਿਹੜੀ ਹੈ ਗੁਰੂ ਘਰ ਦਸਵੰਧ ਦੇਣ ਦੀ ਜਿਹੜੀ ਇਹਨਾਂ ਦੀ ਪਰਿਵਾਰ ਦੀ ਰੀਤ ਸੀ, ਉਹ ਸ਼ੁਰੂ ਤੋਂ ਚੱਲਦੀ ਆ ਰਹੀ ਸੀ। ਤੇ ਉਸ ਸਮੇਂ ਭਾਈ ਮੱਖਣ ਸ਼ਾਹ ਲੁਬਾਣਾ 15 ਸਾਲ ਦੀ ਉਮਰ ਸੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ। ਤੇ ਉਸ ਤੋਂ ਕੁਝ ਸਮੇਂ ਬਾਅਦ ਇਹਨਾਂ ਦੇ ਪਿਤਾ ਜੀ ਭਾਈ ਦਾਸਾ ਜੀ ਚੜ੍ਹਾਈ ਕਰ ਗਏ 95 ਸਾਲਾਂ ਦੀ ਉਮਰ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਵੇਲੇ।
ਤੇ ਉਹਨਾਂ ਦੀ ਚੜ੍ਹਾਈ ਕਰਨ ਤੋਂ ਬਾਅਦ ਵੀ ਭਾਈ ਮੱਖਣ ਸ਼ਾਹ ਲੁਬਾਣਾ ਭਾਵੇਂ ਵਪਾਰ ਕਰਦੇ ਸਨ, ਉਸ ਸਮੇਂ ਬਹੁਤ ਵੱਡੇ ਵਪਾਰੀ ਸਨ ਤੇ ਇੰਨਾ ਵੱਡਾ ਵਪਾਰ ਸੀ, ਇਤਿਹਾਸ ਵਿੱਚ ਲਿਖਿਆ ਕਿ ਤਕਰੀਬਨ 200 ਵੱਡੇ ਜਹਾਜ਼ ਜਿਹੜੇ ਪਾਣੀ ਵਾਲੇ ਜਹਾਜ਼ ਹੁੰਦੇ ਨੇ ਤੇ ਹੋਰ ਵੀ ਅਨੇਕਾਂ ਹੀ ਸੈਂਕੜੇ ਹੀ ਇਹਨਾਂ ਦੇ ਊਂਠ ਜਾਂ ਗੱਡਿਆਂ ਦੇ ਇਹਨਾਂ ਦੇ ਇਹ ਮਾਲਕ ਸਨ, ਜਿਨ੍ਹਾਂ ਦੇ ਰਾਹੀਂ ਇਹ ਮਾਲ ਇੱਧਰੋਂ ਇੱਧਰੋਂ ਢੋਆ ਢੁਆਈ ਕਰਦੇ ਸਨ ਤੇ ਆਪਣੇ ਭਾਰਤ ਵਿੱਚ ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਜਿਹੜਾ ਵੀ ਸਮਾਨ ਜਿਹੜਾ ਵਪਾਰ ਕੀਤਾ ਜਾਂਦਾ ਸੀ, ਬਾਹਰਲੇ ਦੇਸ਼ਾਂ ਤੋਂ ਇੱਧਰ ਲੈ ਕੇ ਆਉਣਾ ਅਤੇ ਇੱਧਰੋਂ ਸਮਾਨ ਉੱਧਰ ਖੜ੍ਹਨਾ, ਖਾਸ ਕਰਕੇ ਜਿਹੜਾ ਇਹਨਾਂ ਦਾ ਬਿਜ਼ਨਸ ਸੀ, ਕਾਫੀ ਸਮਾਨ ਜਿਹੜਾ ਸੀ, ਜਿਹੜੀਆਂ ਰੋਜ਼ਾਨਾ ਘਰੇਲੂ ਸਮਾਨ ਹੁੰਦੇ ਨੇ, ਉਹਨਾਂ ਦਾ ਹੀ ਇਹਨਾਂ ਦਾ ਖਾਸ ਜਿਹੜਾ ਸੀ ਬਿਜ਼ਨਸ ਸੀ ਇਸ ਚੀਜ਼ ਦਾ। ਅਤੇ ਇਹਨਾਂ ਦਾ ਇੱਕ ਜਿਹੜਾ ਜ਼ਰੂਰੀ ਅੰਗ ਸੀ ਇਹਨਾਂ ਦੇ ਪਰਿਵਾਰ ਦਾ ਕਿ ਸ਼ੁਰੂ ਤੋਂ ਹੀ ਇਹ ਗੁਰੂ ਘਰ ਵਾਸਤੇ ਆਪਣੀ ਕਮਾਈ ਵਿੱਚੋਂ ਕੁਝ ਨਾ ਕੁਝ ਦਸਵੰਧ ਜ਼ਰੂਰ ਕੱਢਦੇ ਸਨ। ਅਤੇ ਗੁਰੂ ਹਰਗੋਬਿੰਦ ਸਾਹਿਬ ਵੇਲੇ ਵੀ ਜਦੋਂ ਵੀ ਆਪਣਾ ਸਾਲ ਦਾ ਜਿੰਨਾ ਵੀ ਇਹਨਾਂ ਦੀ ਇਨਕਮ ਹੁੰਦੀ, ਜੋ ਵੀ ਬਚਤ ਹੁੰਦੀ, ਉਸ ਹਿਸਾਬ ਨਾਲ ਇਹ ਦਸਵੰਧ ਗੁਰੂ ਘਰ ਵਿੱਚ ਖੁਦ ਆ ਕੇ ਭੇਟਾ ਕਰਦੇ ਸੀ, ਕਿਸੇ ਦੇ ਹੱਥੀਂ ਨਹੀਂ ਭੇਜਦੇ ਸਨ, ਆਪ ਖੁਦ ਆਉਂਦੇ ਸਨ। ਅਤੇ ਗੁਰੂ ਹਰਰਾਏ ਸਾਹਿਬ ਜੀ ਦਾ ਸਮਾਂ ਆਇਆ, ਉਸ ਸਮੇਂ ਵੀ ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਜਿਹੜੇ ਨੇ ਉਹ ਵੀ ਆ ਕੇ ਦਸਵੰਧ ਦਿੰਦੇ ਸਨ ਗੁਰੂ ਹਰਕ੍ਰਿਸ਼ਨ ਸਾਹਿਬ ਵੇਲੇ ਵੀ। ਅਤੇ ਜਦੋਂ ਇਹ ਸਮਾਂ ਆਉਂਦਾ ਹੈ ਕਿ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ ਨੇ, ਤੇ ਅਗਲਾ ਇਤਿਹਾਸ ਆਪ ਜੀ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਗੁਰੂ ਦੀ ਗੱਦੀ 'ਤੇ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਸੌਂਪਦੇ ਨੇ ਤੇ ਇਹੀ ਬਚਨ ਕਰਦੇ ਨੇ ਕਿ ਬਾਬਾ ਵਸੇ ਗ੍ਰਾਮ ਬਕਾਲੇ, ਤੇ ਇਹ ਬਚਨ ਕਹਿ ਕੇ ਜੋਤੀ ਜੋਤ ਸਮਾ ਜਾਂਦੇ ਨੇ। ਇਸ ਗੱਲ ਦਾ ਫਾਇਦਾ ਚੁੱਕ ਕੇ ਕਈ ਜਿਹੜੇ ਨੇ ਪਖੰਡੀ ਗੁਰੂ ਵੀ ਬਣ ਗਏ ਸਨ ਉਸ ਸਮੇਂ ਬਕਾਲੇ ਦੀ ਧਰਤੀ 'ਤੇ। ਸਭ ਤੋਂ ਅੱਗੇ ਧੀਰਮਲ ਸੀ। ਧੀਰਮਲ ਉਹ ਬਹੁਤ ਵੱਡਾ ਇੱਕ ਤੇ ਗੁਰੂ ਘਰ ਦਾ ਸਾਹਿਬਜ਼ਾਦਾ ਸੀ, ਇਸ ਕਰਕੇ ਉਹਨਾਂ ਦੀ ਮਹਾਨਤਾ ਜ਼ਿਆਦਾ ਹੋ ਰਹੀ ਸੀ ਕਿ ਸ਼ਾਇਦ ਅਗਲੇ ਗੁਰੂ ਨੌਵੇਂ ਗੁਰੂ ਧੀਰਮਲ ਨੇ। ਅਤੇ ਉਹਨੇ ਆਪਣੇ ਅਗਲੇ ਗਾਂਹ ਬੰਦੇ ਵੀ ਬੜੇ ਹੀ ਆਪਣੇ ਚੇਲਿਆਂ ਨੂੰ ਗਾਂਹ ਕੀਤਾ ਹੋਇਆ ਸੀ ਕਿ ਸਾਰਿਆਂ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਸਭ ਤੋਂ ਵੱਡਾ ਗੁਰੂ ਹਾਂ। 22 ਵੱਖ ਵੱਖ ਗੁਰੂ ਬਣ ਕੇ ਬੈਠ ਗਏ ਸਨ। ਅਤੇ ਧੀਰਮਲ ਇਹ ਕਹਿਣਾ ਕਹਿੰਦਾ ਸੀ ਕਿ ਮੇਰੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ, ਇਸ ਕਰਕੇ ਮੈਂ ਹੀ ਗੁਰੂ ਘਰ ਦਾ ਅਗਲਾ ਗੁਰੂ ਹਾਂ। ਅਤੇ ਉਸ ਸਮੇਂ ਭਾਈ ਮੱਖਣ ਸ਼ਾਹ ਜੀ ਵਪਾਰ ਕਰਨ ਗਏ ਹੋਏ ਸੀ ਅਤੇ ਇਹਨਾਂ ਦਾ ਜਿਹੜਾ ਇਤਿਹਾਸ ਵਿੱਚ ਜਿਵੇਂ ਲਿਖਿਆ ਕਿ ਇਹਨਾਂ ਦਾ ਇਤਿਹਾਸ ਵਿੱਚ ਇਹਨਾਂ ਦਾ ਜਿਹੜਾ ਬਹੁਤ ਵੱਡਾ ਜਹਾਜ਼ ਸੀ, ਉਹ ਪਾਣੀ ਸਮੁੰਦਰ ਦੇ ਵਿੱਚ ਇੱਕ ਤੂਫਾਨ ਦੇ ਰਾਹੀਂ ਸਮੁੰਦਰ ਦੇ ਵਿਚਕਾਰ ਫਸ ਗਿਆ। ਅਤੇ ਜਦੋਂ ਉਸਨੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਗੁਰੂ ਘਰ ਦੇ ਨਿਮਿਤ ਹੋ ਕੇ ਉਹਨਾਂ ਨੇ ਜਦੋਂ ਅਰਦਾਸ ਕੀਤੀ ਤੇ ਸਤਿਗੁਰਾਂ ਨੇ ਉਹਨਾਂ ਦੀ ਅਰਦਾਸ ਪ੍ਰਵਾਨ ਕੀਤੀ ਤੇ ਅੰਗ ਸੰਗ ਹੋ ਕੇ ਉਹਨਾਂ ਦਾ ਬੇੜਾ ਪਾਰ ਬੰਨੇ ਲਾਇਆ ਤੇ ਉਹ ਉਹਨਾਂ ਦਾ ਜਹਾਜ਼ ਹੀ ਬਚ ਗਿਆ। ਸੋ ਬਹੁਤ ਕੁਝ ਉਹਨਾਂ ਦਾ ਜਿਹੜਾ ਸੀ ਨੁਕਸਾਨ ਹੋਣੋਂ ਬਚ ਗਿਆ। ਤੇ ਉਹਨਾਂ ਨੇ ਮਨ ਹੀ ਮਨ ਜਦੋਂ ਅਰਦਾਸ ਬੇਨਤੀ ਕੀਤੀ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਆਪ ਆਪਣੇ ਸੇਵਕਾਂ ਦਾ ਬੇੜਾ ਪਾਰ ਲਾਓ ਤੇ ਮੈਂ ਫਿਰ ਜਲਦੀ ਜਲਦੀ ਆ ਕੇ ਆਪਣੀ ਕਿਰਤ ਕਮਾਈ ਚੋਂ ਦਸਵੰਧ ਭੇਟਾ ਕਰਾਂ।
ਤੇ ਉਹ ਆਪਣੀ ਕਿਰਤ ਕਮਾਈ ਚੋਂ 500 ਮੋਹਰਾਂ ਲੈ ਕੇ ਆਇਆ ਤੇ ਵੇਖਦਾ ਕਿ ਇੱਥੇ ਤੇ ਬੜੇ ਗੁਰੂ ਬਣੇ ਪਏ ਨੇ। ਪਰ ਉਹ ਸਮਝਦਾਰ ਬਹੁਤ ਸੀ, ਕਿਉਂਕਿ ਵਪਾਰੀ ਸੀ। ਵਪਾਰੀ ਬੜੇ ਸਮਝਦਾਰ ਹੁੰਦੇ ਨੇ, ਉਹਨੂੰ ਹਰ ਚੀਜ਼ ਦੀ ਪਛਾਣ ਹੁੰਦੀ ਹੈ ਕਿ ਕਿਵੇਂ ਚੰਗੀ ਚੀਜ਼ ਕਿਵੇਂ ਜਿਹੜੀ ਹੈ, ਅਸਲ ਚੀਜ਼ ਦੀ ਪਛਾਣ ਕਿਵੇਂ ਕਰਨੀ ਹੈ। ਤੇ ਉਹਨੂੰ ਪਤਾ ਸੀ ਕਿ ਮੈਂ ਮੋਹਰਾਂ ਲੈ ਕੇ ਆਇਆ 500, ਤੇ ਗੁਰੂ ਤੇ ਆਪ ਹੀ ਜਾਣੀ ਜਾਣ ਨੇ। ਤੇ ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖੀਆਂ, ਕੋਈ ਨਾ ਬੋਲਿਆ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪਤਾ ਲੱਗਾ ਤੇ ਉਹਨਾਂ ਦੇ ਚਰਨਾਂ ਵਿੱਚ ਜਦੋਂ ਪੰਜ ਮੋਹਰਾਂ ਰੱਖੀਆਂ ਤੇ ਸਤਿਗੁਰਾਂ ਨੇ ਕਿਹਾ ਕਿ ਸਿੱਖਾ, ਤੂੰ ਤੇ ਹਮੇਸ਼ਾ ਸ਼ੁਰੂ ਤੋਂ ਤੁਹਾਡੀ ਪੀੜ੍ਹੀ ਜਿਹੜੀ ਹੈ ਸਾਡੇ ਗੁਰੂ ਘਰ ਵਿੱਚ ਵੱਧ ਤੋਂ ਵੱਧ ਜਿਹੜਾ ਹੈ ਦਸਵੰਧ ਦੇ ਰਹੀ, ਅੱਜ ਕੇਵਲ ਪੰਜ ਮੋਹਰਾਂ ਨਾਲ ਹੀ ਕੰਮ ਚਲਾ ਲਿਆ। ਤੈਨੂੰ ਤੇ ਐਤਕੀ ਕੋਈ ਨੁਕਸਾਨ ਵੀ ਨਹੀਂ ਹੋਇਆ, ਘਾਟਾ ਵੀ ਨਹੀਂ ਕਿਸੇ ਗੱਲ ਦਾ ਹੋਇਆ, ਤੇਰਾ ਜਹਾਜ਼ ਵੀ ਨਹੀਂ ਡੁੱਬਿਆ, ਡੁੱਬਣੋਂ ਵੀ ਬਚ ਗਿਆ, ਤੇ ਤੂੰ ਕੇਵਲ ਪੰਜ ਹੀ ਮੋਹਰਾਂ ਲੈ ਕੇ ਆਇਆ, ਇਹ ਤੇ ਬੜਾ ਜਿਹੜਾ ਹੈ ਤੂੰ ਗਲਤ ਕਰਦਾ ਪਿਆ। ਗੁਰੂ ਘਰ ਦੀ ਭੇਟਾ ਤੇ ਤੇਰਾ ਖਾਨਦਾਨ ਤੇ ਸ਼ੁਰੂ ਤੋਂ ਬਹੁਤ ਚੜ੍ਹਾਉਂਦਾ ਆ ਰਿਹਾ। ਜਦੋਂ ਇਹ ਗੱਲ ਉਹਨਾਂ ਨੇ ਸੁਣੀ ਤੇ ਉਹ ਇਸ ਗੱਲ ਤੇ ਉਹਨਾਂ ਨੂੰ ਯਕੀਨ ਹੋਇਆ ਕਿ ਇਹੀ ਸੱਚੇ ਗੁਰੂ ਨੇ। ਤੇ ਫਿਰ ਉਹਨਾਂ ਨੇ ਕੋਠੇ ਚੜ੍ਹ ਕੇ ਪੱਲੇ ਦੇ ਰਾਹੀਂ ਲੋਕਾਂ ਨੂੰ, ਦੁਨੀਆ ਨੂੰ ਇਸ਼ਾਰਾ ਕੀਤਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੋ ਇਹ ਮਾਣ ਵੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੂੰ ਪ੍ਰਾਪਤ ਹੋਇਆ। ਇਹਨਾਂ ਦੇ ਸਪੁੱਤਰਾਂ ਨੇ ਵੀ ਜਿਹੜਾ ਸੀ ਉਹ ਅੰਮ੍ਰਿਤ ਛਕਿਆ। ਫਿਰ ਆਉਣ ਵਾਲੇ ਸਮੇਂ ਵਿੱਚ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਰਹੇ। ਉਸ ਤੋਂ ਬਾਅਦ, ਇਸ ਵਾਕਿਆ ਤੋਂ ਬਾਅਦ ਜਦੋਂ ਧੀਰਮਲ ਨੇ ਗੋਲੀ ਚਲਵਾਈ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉੱਤੇ, ਉਸ ਚੀਜ਼ ਦਾ ਵੀ ਬਦਲਾ ਲੈਣ ਵਾਸਤੇ ਮੱਖਣ ਸ਼ਾਹ ਜੀ ਨੇ ਕਿਹਾ ਸੀ ਕਿ ਗੁਰੂ ਸਾਹਿਬ, ਮੈਨੂੰ ਆਗਿਆ ਦਿਓ, ਮੈਂ ਧੀਰਮਲ ਨੂੰ ਸਬਕ ਸਿਖਾਵਾਂ, ਪਰ ਸਤਿਗੁਰਾਂ ਨੇ ਉਹਨਾਂ ਨੂੰ ਰੋਕ ਦਿੱਤਾ ਸੀ। ਤੇ ਉਸ ਤੋਂ ਬਾਅਦ ਕੀਰਤਪੁਰ ਸਾਹਿਬ ਆਏ, ਅੰਮ੍ਰਿਤਸਰ ਆਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਹੀ ਰਹੇ। ਤੇ ਇਹਨਾਂ ਦੇ ਪੁੱਤਰ ਇੱਕ ਇਹਨਾਂ ਦੇ ਪੁੱਤਰ ਸੀ, ਉਹਨਾਂ ਦਾ ਨਾਮ ਸੀ ਲਾਲ ਦਾਸ ਜੀ। ਉਹਨਾਂ ਨੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤ ਛਕਿਆ ਤੇ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਹੋਇਆ ਸਰਦਾਰ ਜਵਾਹਰ ਸਿੰਘ। ਤੇ ਇਹਨਾਂ ਦੇ ਪੁੱਤਰ ਜਵਾਹਰ ਸਿੰਘ ਨੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਜੰਗ ਵਿੱਚ ਜਦੋਂ ਜੂਝ ਰਹੇ ਸਨ, ਉਸ ਸਮੇਂ ਜਵਾਹਰ ਸਿੰਘ ਨੇ ਵੀ ਚਮਕੌਰ ਸਾਹਿਬ ਦੀ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉਹਨਾਂ 40 ਸਿੰਘਾਂ ਦੇ ਨਾਲ ਆਪਣੀ ਸ਼ਹਾਦਤ ਵੀ ਜਿਹੜੀ ਹੈ ਦਿੱਤੀ। ਸੋ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਦਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦਾ ਇਤਿਹਾਸ ਸਾਨੂੰ ਇਹ ਗੱਲ ਸਿਖਾਉਂਦਾ ਹੈ ਕਿ ਜਦੋਂ ਆਪਾਂ ਗੁਰੂ ਦੇ ਚਰਨਾਂ ਨਾਲ ਜੁੜੀਏ, ਤਨ ਮਨ ਧਨ ਕਰਕੇ ਜੁੜੀਏ। ਜਦੋਂ ਤਨ ਦੀ ਸੇਵਾ ਦੀ ਲੋੜ ਪਵੇ ਤੇ ਤਨ ਦੀ ਸੇਵਾ ਕਰੀਏ, ਮਨ ਦੀ ਸੇਵਾ ਦੀ ਲੋੜ ਪਵੇ ਤੇ ਮਨ ਕਰਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਗੁਰੂ ਦਾ ਜਾਪ ਜਪਿਆ ਕਰੀਏ। ਜਦੋਂ ਧਨ ਦੀ ਲੋੜ ਪਵੇ ਤੇ ਉਦੋਂ ਦਸਵੰਧ ਵੀ ਆਪਣਾ ਜਿਹੜਾ ਹੈ ਸੱਚਾ ਧਨ ਜਿਹੜਾ ਹੈ, ਕਿਰਤ ਕਮਾਈ ਦਾ ਦਸਵੰਧ, ਉਹ ਵੀ ਗੁਰੂ ਦੇ ਚਰਨਾਂ ਵਿੱਚ ਲੋੜਵੰਦਾਂ ਦੀ ਸਹਾਇਤਾ ਲਈ ਹਮੇਸ਼ਾ ਭੇਟ ਕਰੀਏ। ਤਿੰਨੇ ਚੀਜ਼ਾਂ ਸਾਨੂੰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ।